ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ 19 ਬ੍ਰੈਸਟ ਦੀਆਂ ਕਾਟਾਂ, ਠੀਕ ਹੈ ਜੀ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ ਤੇ ਆਜੋ ਜੀ। ਹਾਂਜੀ, ਆਜੋ। ਆਪਣੇ ਇਹਦਾ ਮੇਜ਼ਰਮੈਂਟ ਹੈਗਾ, ਦੇਖੋ ਜੀ, ਲੰਬਾਈ ਹੈਗੀ ਹੈ 41 ਤਾਂ ਆਪਾਂ 45 ਰੱਖੀ ਹੈ, ਘੇਰਾ ਹੈਗਾ 20 ਤੇ ਆਪਾਂ 44 ਰੱਖਿਆ, ਠੀਕ ਹੈ ਜੀ। ਆਜੋ ਜੀ, ਠੀਕ ਹੈ। ਇਹਦਾ ਤੀਰਾ ਹੈਗਾ ਜੀ 12, ਆਪਾਂ ਨੇ 6 ਇੰਚ ਤੀਰਾ ਲੈਣਾ, ਠੀਕ ਹੈ ਜੀ। 6 ਇੰਚ ਤੀਰਾ ਲੈ ਲਿਆ ਆਪਾਂ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ। ਆਪਾਂ ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਦੱਸਾਂਗੇ ਕਟਿੰਗ ਕਰਨੀ। ਤੇ ਆਪਾਂ ਨੇ 7.5 ਮੋਢਾ ਲੈ ਲਿਆ ਜੀ, ਠੀਕ ਹੈ ਜੀ। 7.5 ਮੋਢਾ ਲੈ ਲਿਆ ਤੇ ਆਪਾਂ ਨੇ ਅੱਧਾ ਇੰਚ ਇੱਥੋਂ ਜਿਹੜੀ ਆਪਾਂ ਬ੍ਰੈਸਟ ਦੀ ਨਿਸ਼ਾਨੀ ਲਾਉਣੀ ਆ, ਉਹ ਅੱਧਾ ਇੰਚ ਮੋਢੇ ਤੀਰੇ ਤੋਂ ਘਟਾ ਕੇ ਲਾਉਣੀ, ਠੀਕ ਹੈ ਜੀ। ਤੀਰੇ ਤੋਂ ਜਿਵੇਂ ਆਪਾਂ ਨੇ ਤੀਰਾ 6 ਲਿਆ ਸੀ ਤੇ ਇੱਥੋਂ ਆਪਾਂ 5.5 ਇੰਚ ਦੇ ਡਾਟ ਲਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਲਾਉਣੀ ਆ ਬ੍ਰੈਸਟ ਦੀ ਨਿਸ਼ਾਨੀ। ਬ੍ਰੈਸਟ ਹੈਗੀ ਆਪਣੀ 19, ਠੀਕ ਹੈ ਜੀ। 19 ਬ੍ਰੈਸਟ ਹੈ, 9.5 ਆਊਗਾ, ਠੀਕ ਹੈ ਜੀ। ਆਪਾਂ ਨੇ ਲੈਣਾ 10 ਇੰਚ, ਅੱਧਾ ਇੰਚ ਪਲੇਟ ਦਾ ਮਾਰਜਨ ਲੈਣਾ, ਠੀਕ ਹੈ ਜੀ। ਪਲੇਟ ਦਾ ਮਾਰਜਨ ਲੈ ਕੇ ਫਿਰ ਇਸ ਨੂੰ ਬਾਕਸ ਬਣਾ ਲੈਣਾ। ਬਾਕਸ ਬਣਾ ਕੇ ਇਸਦਾ ਸੈਂਟਰ ਜਿਹਾ ਲੈ ਲੈਣਾ 3.25, ਠੀਕ ਹੈ ਜੀ। 3.25 ਲੈ ਕੇ ਇੱਥੋਂ ਰੱਖਣੀ ਹੈ 1.5 ਇੰਚ, ਠੀਕ ਹੈ ਜੀ। 1.5 ਇੰਚ ਦੀ ਨਿਸ਼ਾਨੀ ਲਾ ਕੇ ਫਿਰ ਇੱਥੋਂ ਆਪਾਂ ਨੇ ਏਦਾਂ ਲਾ ਦੇਣਾ, ਠੀਕ ਹੈ ਜੀ। ਏਦਾਂ ਲਾ ਕੇ ਫਿਰ ਜਿਹੜੀ ਦੂਸਰੀ ਉਹ ਆ ਬੈਕ ਦੀ, ਆ ਦੇਖੋ ਜੀ, ਆਪਾਂ ਨੇ ਬੈਕ ਦੀ ਲਾਤੀ, ਠੀਕ ਹੈ ਜੀ। ਇਹ ਤਾਂ ਹੋ ਗਈ ਆਪਣੀ ਬ੍ਰੈਸਟ ਦੀ ਨਿਸ਼ਾਨੀ, ਠੀਕ ਹੈ ਜੀ। ਇੱਥੋਂ ਅੱਧੇ ਇੰਚ ਦਾ ਆਪਾਂ ਨੇ ਐਵੇਂ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਅੱਧੇ ਇੰਚ ਦੀ ਕਾਟ ਪਾਤੀ ਤੇ ਹੁਣ ਆ ਗਏ ਆਪਾਂ ਪਲੇਟਾਂ ਤੇ, ਠੀਕ ਹੈ ਜੀ। ਇੱਥੋਂ ਪਲੇਟਾਂ ਹੈਗੀਆਂ ਨੇ ਇਹਨਾਂ ਦੀਆਂ 12 ਤੇ, ਠੀਕ ਹੈ ਜੀ। 12 ਤੇ ਪਲੇਟਾਂ ਨੇ ਤੇ ਆਪਾਂ ਲੈਣਾ 12.5, ਠੀਕ ਹੈ ਜੀ। 12.5 ਲੈ ਕੇ ਅੱਧਾ ਇੰਚ ਆਪਣਾ ਉੱਪਰ ਮਾਰਜਨ ਆ ਜਾਊਗਾ ਤੇ 3.5 ਇੰਚ ਦਾ, 3.5 ਇੰਚ ਇਹਨਾਂ 'ਚ ਦੀ ਚੌੜਾਈ ਰੱਖਣੀ ਹੈ ਪਲੇਟਾਂ ਦੀ ਤੇ 7 ਇੰਚ ਲੰਬਾਈ ਰੱਖਣੀ, ਠੀਕ ਹੈ। 7 ਇੰਚ ਲੰਬਾਈ ਰੱਖ ਲਈ ਤੇ ਇਹਨਾਂ ਨੂੰ ਆਪਾਂ ਨੇ ਮਿਲਾਤਾ।
ਤੇ ਜਿੱਦਾਂ ਆਪਣੀ 7 ਇੰਚ ਲੰਬਾਈ ਆ ਪਲੇਟ ਦੀ, ਤਾਂ 3.5 ਅੱਧ ਜ਼ਰੂਰ ਲੈ ਲਿਆ ਕਰੋ, ਕਿਉਂਕਿ ਆਪਾਂ ਨੂੰ ਕਮਰ ਦੀ ਨਿਸ਼ਾਨੀ ਲਾਉਣ 'ਚ ਹਨਾ ਸੌਖਾ ਰਹਿੰਦਾ। ਉਸ ਤੋਂ ਬਾਅਦ ਆਪਾਂ ਨੇ ਇੱਥੋਂ 2 ਇੰਚ ਇੱਥੋਂ ਲੈ ਲੈਣਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਪਾ ਦੇਣੀ ਹੈ ਰੇਬ ਪਲੇਟ। ਇੱਥੋਂ ਕੋਨੇ ਆਪਾਂ 3 ਇੰਚ ਦਾ ਗੈਪ ਛੱਡ ਕੇ ਤੇ ਇਹ ਬਾਕੀ ਸਾਰੀ ਆਪਣੀ ਪਲੇਟ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਇੱਥੋਂ ਲੈਣੀ ਆਪਾਂ ਨੇ ਕਮਰ, ਕਮਰ ਆਈ ਆਪਣੀ 15.5 ਤੇ, ਠੀਕ ਹੈ ਜੀ। ਆਪਾਂ ਨੇ ਲੈਣਾ 15.5, 16, ਕਿਉਂਕਿ ਅੱਧਾ ਇੰਚ ਉੱਤੇ ਕਟੂੰਗਾ ਨਾ, 16 ਤੇ ਆ ਗਈ, ਠੀਕ ਹੈ ਜੀ। ਇਹ ਜਿਹੜੀ ਆਪਾਂ ਨੇ ਪਲੇਟ ਲਾ ਦੇਣੀ ਹੈ, ਇਹਦੀ ਨਿਸ਼ਾਨੀ ਇਹਦੇ ਨਾਲ ਅਟੈਚ ਕਰ ਦੇਣੀ ਹੈ। ਆ ਦੇਖੋ, ਬਿਲਕੁਲ ਹੀ ਸਿੰਪਲ ਜਿਹਾ ਤਰੀਕਾ ਹੈ। ਇੱਕ ਵਾਰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਆ ਕਰੋ ਹਨਾ। ਸਿੰਪਲ ਸੂਟ ਬਣਾਉਣਾ ਜਦੋਂ ਤੁਸੀਂ ਸਿੱਖ ਜਾਓਗੇ ਨਾ, ਤਾਂ ਡਿਜ਼ਾਈਨਿੰਗ ਸੂਟ ਬਣਾਉਣੇ ਬਹੁਤ ਸੌਖੇ ਨੇ, ਠੀਕ ਹੈ ਜੀ। ਮੇਰੀ ਭੈਣਾਂ ਨੂੰ ਬੇਨਤੀ ਹੈ, ਇੱਕ ਵਾਰ ਟਰਾਈ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਦੇਖ ਕੇ ਵੀ ਤੁਸੀਂ ਕਰ ਸਕਦੇ। ਜਿਵੇਂ ਆਪਣੇ ਘਰੇ ਕੋਈ ਫਾਲਤੂ ਜਿਹਾ ਕੱਪੜਾ ਹੁੰਦਾ ਹਨਾ, ਮਤਲਬ ਕਿ ਠੀਕ ਠੀਕ ਜਿਹਾ, ਜਿਹੜਾ ਕਈ ਵਾਰੀ ਜਿਹੜਾ ਆਪਾਂ ਨੂੰ ਕਈ ਵਾਰ ਦੇਣ ਲੈਣ ਤੇ ਜੁੜਿਆ ਹੁੰਦਾ, ਨਹੀਂ ਹੁੰਦਾ ਪਾਉਣ ਦੇ ਉਹਦੇ ਨਾਲ, ਠੀਕ ਹੈ ਜੀ, ਉਸ ਤੇ ਟਰਾਈ ਜ਼ਰੂਰ ਕਰਿਆ ਕਰੋ। ਆ ਦੇਖੋ, ਫਿਰ ਆਪਾਂ ਨੇ ਇੱਥੇ ਕੱਟ ਲਗਾ ਲਿਆ ਤੇ ਇੱਕ ਸੈਂਟਰ ਕੱਟ ਲਗਾਤਾ। ਜਿਹੜੀ ਆਪਣੀ ਮਤਲਬ ਕਿ ਚੈਸਟ ਦੀ ਆਪਾਂ ਨੇ ਨਿਸ਼ਾਨੀ ਲਾਈ ਹੋਈ ਹੈ, ਮਾਰਜਨ ਰੱਖ ਕੇ ਤੇ ਉਹ ਲਾਤਾ, ਕੱਟ ਲਗਾਤਾ। ਇਸ ਤੋਂ ਬਾਅਦ ਆਪਾਂ ਨੇ ਉੱਪਰ ਇਹਦੀ ਕਾਟ ਪਾ ਦੇਣੀ ਹੈ। ਦੇਖੋ ਜੀ, ਇਹ ਕਾਟ ਪਾਉਣੀ ਬਹੁਤ ਜ਼ਰੂਰੀ ਹੈ, ਇਸ ਦੇ ਨਾਲ ਫਿਟਿੰਗ ਬਹੁਤ ਵਧੀਆ ਆਉਂਦੀ ਆ, ਠੀਕ ਹੈ ਜੀ। ਹੁਣ ਆਪਾਂ ਨੇ ਨਿਸ਼ਾਨੀਆਂ ਨੇ ਜਿਹੜੀਆਂ ਆਪਾਂ ਦੂਜੀ ਸਾਈਡ ਲਿਜਾਣੀਆਂ ਨੇ, ਉਹ ਕਿਵੇਂ ਲਿਜਾਣੀਆਂ ਨੇ, ਦੇਖੋ, ਕੈਂਚੀ ਦੀ ਮਦਦ ਨਾਲ ਐਵੇਂ ਲਿਜਾ ਕੇ ਤੇ ਇੱਥੇ ਲਾ ਦਾਂਗੇ ਆਪਾਂ ਹਲਕਾ ਜਿਹਾ ਕੱਟ, ਕਿਉਂਕਿ ਦੂਜੀ ਸਾਈਡ ਵੀ ਜਾ ਸਕੇ। ਤੇ ਇੱਥੇ ਆਪਾਂ ਕਮਰ ਦੀ ਨਿਸ਼ਾਨੀ ਤੇ ਵੀ ਲਾ ਦਾਂਗੇ ਹਲਕਾ ਜਿਹਾ ਕੱਟ, ਠੀਕ ਹੈ ਜੀ। ਆ ਦੇਖੋ, ਆਪਣੀਆਂ ਜਿਹੜੀਆਂ ਉਹ ਨੇ ਪਲੇਟਾਂ ਨੇ ਆ ਗਈਆਂ ਦੂਜੀ ਸਾਈਡ, ਠੀਕ ਹੈ ਜੀ। ਕਈ ਵਾਰੀ ਹੁਣ ਗਾੜ੍ਹਾ ਜ਼ਿਆਦਾ ਹੁੰਦਾ ਨਾ, ਆਹ ਦੇਖੋ, ਠੀਕ ਹੈ ਜੀ, ਆ ਗਿਆ, ਠੀਕ ਹੈ ਜੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਹਾਂ, ਸਿੰਪਲ ਜਿਹਾ ਉਹ ਹੈ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਇੱਕ ਵਾਰ ਟਰਾਈ ਕਰਨ ਦਾ ਕੋਈ ਹਰਜ ਨਹੀਂ ਹੈਗਾ ਭੈਣਾਂ, ਜ਼ਰੂਰ ਦੇਖੋ। ਜਿਹੜਾ ਸਿਲਾਈ ਦਾ ਕੰਮ ਹੈ ਨਾ, ਇਹ ਆਪਾਂ ਆਰਾਮ ਨਾਲ ਆਪਣੇ ਘਰੇ ਕੰਮ ਕਾਰ ਨਿਬੇੜ ਕੇ ਹਨਾ ਫੋਨ ਤੋਂ ਸਿੱਖ ਸਕਦੇ ਹਾਂ, ਕਿਤੇ ਬਾਹਰ ਜਾਣ ਦੀ ਵੀ ਲੋੜ ਨਹੀਂ ਹੈਗੀ ਹਨਾ। ਆਰਾਮ ਨਾਲ ਤੁਸੀਂ ਸਿੱਖੋ ਤੇ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖੋ ਜੀ। ਧੰਨਵਾਦ।